ਹੁਣ ਖਾਲੜੇ ਦੀ ਮੂਵੀ ਬਣੀ ਆ, ਉਹਦੇ ਤੇ ਚਰਚਾ ਚੱਲਦੀ ਆ ਤੇ ਸੈਂਸਰ ਬੋਰਡ ਨੇ ਕੁਝ ਰਿਸਟ੍ਰਿਕਸ਼ਨ ਲਾ ਦਿੱਤੀਆਂ। ਹੁਣ ਸਾਡੇ ਵਾਲੇ ਸਰਕਾਰ ਦੇ ਵਿਰੁੱਧ ਆ ਤਾਂ ਦਲਜੀਤ ਦੇ ਹੱਕ ਵਿੱਚ। ਜਿਹੜੇ ਬੰਦੇ ਇਹ ਗਾਉਣੇ ਵਾਲੇ ਆ, ਫਿਲਮਾਂ ਬਣਾਉਣੇ ਵਾਲੇ ਆ, ਉਹ ਵੀ ਕਹਿੰਦੇ ਹੋਣੇ ਆ ਵੀ ਦੇਖ ਅਸੀਂ ਜਦੋਂ ਇਹ ਇਹ ਸਾਡੇ ਵਾਲੇ ਆਪਣੇ ਯੋਧਿਆਂ ਦੀ, ਹੁਣ ਅੰਮ੍ਰਿਤਪਾਲ ਦੀ ਗੱਲ ਹੋਈ ਆ, ਪਹਿਲਾਂ ਦੂਜੇ ਅੰਮ੍ਰਿਤਪਾਲ ਦੀ ਚੱਲਦੀ ਸੀ, ਹੁਣ ਅੰਮ੍ਰਿਤਪਾਲ ਮਹਿਰੋਂ ਦੀ ਚੱਲਦੀ ਆ। ਹੁਣ ਜਿਹੜੇ ਫਿਲਮਾਂ ਬਣਾਉਣੇ ਵਾਲੇ ਆ ਉਹ ਵੀ ਦੇਖਦੇ ਹੋਣੇ ਆ ਵੀ ਜਿੱਦਾਂ ਅਸੀਂ ਐਕਟਿੰਗ ਕਰਦੇ ਆ, ਇਹ ਸਾਡੇ ਨਾਲ ਇੱਕ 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 ਰੋਲ ਅਸੀਂ ਕੀਤਾ ਤਾਂ ਸਾਡੇ ਵਿਰੁੱਧ ਹੁੰਦੇ ਆ, ਜਦੋਂ ਦੂਜਾ ਰੋਲ ਕਰਦੇ ਆ ਤਾਂ ਸਾਡੇ ਹੱਕ ਵਿੱਚ ਹੁੰਦੇ ਆ। ਇੱਦਾਂ ਹੀ ਇਹ ਆਪਣਿਆਂ ਨਾਲ ਕਰਦੇ ਆ, ਇੱਦਾਂ ਇਹਨਾਂ ਦੇ ਆਪਣੇ ਹੀਰੋ ਆ। ਜਿਹੜਾ ਬੰਦਾ ਜ਼ਿੰਦਗੀ 'ਚ ਫਰਸਟ੍ਰੇਟ ਆ ਨਾ, ਜਿਹੜਾ ਬੰਦਾ ਜ਼ਿੰਦਗੀ 'ਚ ਦੁਖੀ ਆ, ਉਹਦੇ ਲਈ ਮਰਨ ਦੀ ਗੱਲ ਕਰਨਾ ਕੋਈ ਵੱਡੀ ਗੱਲ ਨਹੀਂ ਹੈ। ਉਹਨੂੰ ਹਰੇਕ ਵਾਰੀ ਬਹਾਦਰੀ ਨਾ ਦੇਖਿਆ ਕਰੋ, ਕਿਉਂਕਿ ਉਹ ਤਾਂ ਜੀਣ ਦੀ ਗੱਲ ਹੀ ਨਹੀਂ ਕਰ ਰਿਹਾ, ਉਹ ਤਾਂ ਨਿਰਾਸ਼ ਆ ਹਰ ਵੇਲੇ, ਉਹਨੂੰ ਤਾਂ ਹਰ ਗੱਲ ਦੇ ਵਿੱਚ ਆਪਣਾ ਆਪ ਡਿੱਗਦਾ ਦੀਦਾ, ਹਰ ਮੌਕੇ ਤੇ ਉਹ ਇਹੀ ਸੋਚ ਰਿਹਾ, ਇਹੀ ਸਟ੍ਰੈਸ ਹੈ ਉਹਦੇ ਅੰਦਰ ਵੀ ਇਹਦੇ ਨਾਲ ਤਾਂ ਮੈਂ ਨਾ ਹੋਵਾਂ, ਹੁਣ ਜਿਹੜਾ ਨਾ ਹੋਵਾਂ ਆ ਇਹਦੇ ਨੂੰ ਮੈਂ ਜੰਮਦਾ ਹੀ ਨਾ, ਇਹਦੇ ਨਾਲ ਮੈਂ ਰਹਾਂ ਹੀ ਨਾ ਧਰਤੀ ਤੇ, ਮੈਂ ਖਤਮ ਕਰ ਲਵਾਂ ਆਪਣੇ ਆਪ ਨੂੰ। ਜਦੋਂ ਇਹ ਸੋਚਦਾ ਬੰਦਾ, ਉਸ ਵੇਲੇ ਕਿਸੇ ਦੇ ਸਿਰ ਚੜ੍ਹ ਕੇ ਜਾਣਾ ਉਹ ਜ਼ਿਆਦਾ ਵਧੀਆ ਲੱਗਦਾ, ਜ਼ਿਆਦਾ ਸੌਖਾ ਲੱਗਦਾ। ਨਿਰਾਸ਼ ਤਾਂ ਪਹਿਲਾਂ ਹੀ ਆ ਉਹ, ਭਾਂਡਾ ਕਿਸੇ ਹੋਰ ਸਿਰ ਭੰਨ ਦੇਣਾ। ਜਿੰਨੇ ਬੰਦੇ ਤੁਹਾਨੂੰ ਇੱਦਾਂ ਸਟੇਜਾਂ ਤੇ ਖੜ੍ਹ ਕੇ ਮਰਨ ਮਾਰਨ ਦੀਆਂ ਗੱਲਾਂ ਕਰਦੇ ਲੱਗਦੇ ਆ, ਗੁਰੂ ਸਾਹਿਬ ਨੇ ਕਿਤੇ ਗੁਰਬਾਣੀ ਚੋਂ ਕੋਈ ਇੱਦਾਂ ਦੀ ਗੱਲ ਲੱਭ ਕੇ ਦਿਖਾ ਲਿਓ। ਕਿੰਨੀ ਵਾਰ ਆਪਾਂ ਗੱਲ ਕੀਤੀ ਹੈ, ਜਦੋਂ ਉਹ ਮੌਕਾ ਆਉਂਦਾ ਕਰਤਾਰਪੁਰ ਝਗੜਾ ਪੈਂਦਾ, ਦੂਜੇ ਪਾਤਸ਼ਾਹ ਛੱਡ ਕੇ ਜਾਂਦੇ ਉੱਥੋਂ। ਕੱਲ੍ਹ ਵੀ ਜਿਹੜੀ ਅਸੀਂ ਇਹਨਾਂ ਦੀ ਗੱਲ ਕਰਦੇ ਸੀਗੇ, ਇਹ ਵਾਰ-ਵਾਰ ਸਾਡੇ ਵਾਲੇ ਇੱਕ ਗੱਲ ਕਹਿੰਦੇ ਆ ਵੀ ਜਦੋਂ ਕੋਈ ਸਿੱਖਾਂ ਨਾਲ ਧੱਕਾ ਕਰਦਾ, ਜਿਹੜੇ ਯੋਧੇ ਆ ਉਹ ਅੱਗਾ ਪਿੱਛਾ ਨਹੀਂ ਦੇਖਦੇ। ਇੰਦਰਾ ਗਾਂਧੀ ਦਾ ਘਰ ਜਾ ਕੇ ਕਤਲ ਕੀਤਾ ਸੀ, ਜਿੰਦੇ ਸੁੱਖੇ ਨੇ ਕਿਸੇ ਸਰਕਾਰ ਦਾ ਡਰ ਨਹੀਂ ਮੰਨਿਆ, ਬੇਅੰਤ Singh ਸਤਵੰਤ Singh ਨੇ ਕਿਸੇ ਦਾ ਡਰ ਨਹੀਂ ਮੰਨਿਆ। ਕੀ ਇਹੋ ਜਿਹੀ ਘਟਨਾ ਕਦੇ ਗੁਰੂ ਸਾਹਿਬ ਦੇ ਵੇਲੇ ਵੀ ਹੋਈ ਆ? ਫਿਰ ਅੱਜ ਅੱਜ ਇਹ ਸਵਾਰਥੀ ਲੋਕ, ਬੇਈਮਾਨ ਲੋਕ, ਝੂਠੇ ਫਰੇਬੀ, ਜਿਹੜੇ ਮਾੜੀ ਜਿਹੀ ਗੱਲ ਤੇ ਕੇਸ ਕਟਾ ਕੇ ਉਹ ਪੈਂਦੇ ਆ, ਜਨਾਨੀ ਨਾਲ ਤੁਰ ਪੈਂਦੇ ਆ, ਆਪਣਾ ਟੱਬਰ ਛੱਡ ਕੇ ਤੁਰੇ ਹੋ ਆ, ਨਿਆਣੇ ਛੱਡ ਕੇ ਤੁਰੇ ਹੋ ਆ।
ਜਿਹੜਾ ਹੁਣ ਘਰ ਵਿਆਹਿਆ ਬੰਦਾ, ਦੋ ਬੱਚੀਆਂ ਆ ਉਹਦੇ, ਉਹ ਛੱਡ ਕੇ ਕਿਸੇ ਯੰਗ ਕੁੜੀ ਨਾਲ ਵਿਆਹ ਕਰਾ ਲੈਂਦਾ, ਅਸੀਂ ਉਹਨੂੰ ਪੇਸ਼ ਇੱਦਾਂ ਕਰਦੇ ਹਾਂ ਵੀ ਕੌਮ ਦੀ ਸੇਵਾ ਕਰਦਾ, ਇਹ ਪਰਵਾਹ ਨਹੀਂ ਕੀਤੀ ਇਹਨੇ। ਇਹ ਥੋੜ੍ਹੀ ਆ ਬੇਪਰਵਾਹੀ ਥੋੜ੍ਹੀ, ਇਹ ਲਾਪਰਵਾਹੀ ਆ। ਜਿਹਨੂੰ ਚਾਲੀ ਪੰਤਾਲੀ ਪੰਜਾਹ ਸਾਲ ਦੀ ਔਰਤ ਛੱਡ ਕੇ ਵੀਹ ਪੱਚੀ ਸਾਲ ਦੀ ਕੁੜੀ ਨਾਲ ਰਹਿਣ ਦਾ ਮੌਕਾ ਮਿਲ ਰਿਹਾ, ਉਹਨੂੰ ਸੇਵਾ ਕਹਿ ਕੇ, ਉਹ ਵੀ ਸੇਵਾ ਪ੍ਰਸ਼ਾਦ ਕਹਿ ਕੇ ਮਿਲ ਰਹੀ ਆ ਉਹਨੂੰ, ਕੌਮ ਦੀ ਸੇਵਾ ਦੇ ਨਾਂ ਤੇ ਮਿਲ ਰਹੀ ਆ। ਜ਼ਿੰਮੇਵਾਰੀਆਂ ਤੋਂ ਭੱਜ ਗਿਆ ਉਹ। ਅਸੀਂ ਉਹਨਾਂ ਨੂੰ ਯੋਧੇ ਬਣਾ ਕੇ ਪੇਸ਼ ਕਰ ਰਹੇ। ਗੁਰੂ ਸਾਹਿਬ ਦੇ ਵੇਲੇ ਵੀ ਕੋਈ ਇੱਦਾਂ ਦਾ ਟਾਈਮ ਕਿਸੇ ਵੀ ਇਤਿਹਾਸ ਦੇ ਵਿੱਚ ਕਿੰਨੀਆਂ ਘਟਨਾਵਾਂ ਇੱਦਾਂ ਦੀਆਂ ਦੀਦੀਆਂ। ਅਸੋਧਾ ਲਾਉਣੇ ਵਾਲੀ ਆ ਜਿਹੜਾ ਬੇਅਦਬੀ ਕਰਦਾ ਇਹ ਕਰ ਦਿਓ। ਦਸਵੇਂ ਪਾਤਸ਼ਾਹ ਨੇ ਕਿੰਨੇ ਕੁ ਹੁਕਮਨਾਮੇ ਮਿਲਦੇ ਆ ਭਈ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਕਬਜ਼ਾ ਕੀਤਾ ਸਿਰ ਲਾਹ ਕੇ ਲਿਆਓ ਉਹਨਾਂ ਦਾ, ਕਿਸੇ ਵੀ ਪੁਆਇੰਟ ਤੇ। ਫਿਰ ਸਾਡੇ ਵਿੱਚ ਰਿਵਾਜ ਕਦੋਂ ਤੋਂ, ਇਹ ਕਿੱਥੋਂ ਆਈ? ਉਹ ਤੁਸੀਂ ਆ ਆ ਪੁਆਇੰਟ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਕਰਨਾ, ਇਹਨੂੰ ਸੁਣ ਕੇ ਦੇਖਿਓ। ਸੌਰੀ ਜੀ, ਬਸ ਪੰਜ ਮਿੰਟ ਵੇਟ ਕਰ ਲਓ, ਆਪਾਂ ਤੁਹਾਡੀਆਂ ਕਾਲਾਂ, ਪਰ ਇੱਕ ਆਹ ਆ ਨੁਕਤਾ ਸੁਣਿਓ ਜਰਾ।
ਪਤਾ ਲੱਗੂਗਾ ਫੇਰ ਵੀ ਤਖਤ ਤਾਂ ਸਾਡੇ ਗੁਰੂ ਦਾ, ਬੈਠੀ ਇਹਦੇ ਤੇ ਗੌਰਮੈਂਟ ਆ ਇੰਡੀਆ ਦੀ।
ਅੰਮ੍ਰਿਤਪਾਲ ਮਹਿਰੋਂ ਗੱਲ ਕਰਦਾ ਵੀ ਜਦੋਂ ਅਕਾਲ ਤਖਤ ਤੇ ਜਾਂਦੇ ਆ ਉਦੋਂ ਕੱਲਾ ਮੱਥਾ ਨਾ ਟੇਕਿਆ ਕਰੋ, ਠੀਕ ਹੈ, ਉੱਥੇ ਧਿਆਨ ਨਾਲ ਦੇਖਿਆ ਕਰੋ, ਫਿਰ ਤੁਹਾਨੂੰ ਪਤਾ ਲੱਗਣਾ ਵੀ ਤਖਤ ਸਾਡੇ ਆ ਪਰ ਬੈਠੀ ਇੰਡੀਆ ਦੀ ਗੌਰਮੈਂਟ ਆ। ਇੰਪੋਰਟੈਂਟ ਗੱਲ ਇਹਦੇ 'ਚ,
ਜਿੰਨਾ ਚਿਰ ਮੈਂ ਬਾਬਾ ਸਤਨਾਮ Singh ਜੀ ਨੂੰ ਕਿਹਾ ਸੀਗਾ ਵੀ ਇੰਡੀਆ ਦੇ ਕਾਨੂੰਨ ਸਿੱਖਾਂ ਤੇ ਲਾਗੂ ਨਹੀਂ ਕੀ ਹੁੰਦੇ, ਮਾੜਾ ਜਿਹਾ ਤੁਸੀਂ ਇਹ ਸਮਝਾ ਦਿਓ। ਅਸਲ ਦੇ ਵਿੱਚ ਜਦੋਂ ਔਰੰਗਜ਼ੇਬ ਦੀ ਮੌਤ ਹੁੰਦੀ ਆ, ਉਹਦੇ ਪੁੱਤਰਾਂ ਵਿਚਾਲੇ ਜੰਗ ਹੁੰਦੀ ਆ, ਬਹਾਦਰ ਸ਼ਾਹ ਛੋਟਾ ਲੜਕਾ ਹੁੰਦਾ ਉਹਦਾ, ਉਹ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ Singh ਜੀ ਮਹਾਰਾਜ ਨੂੰ ਚਿੱਠੀ ਲਿਖਦਾ।
ਠੀਕ ਹੈ ਜੀ, ਇੱਥੇ ਤੱਕ ਆਪਾਂ ਇਤਿਹਾਸ 'ਚ ਅਕਸਰ ਸੁਣਦੇ ਹਾਂ ਵੀ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਦੇ ਪੁੱਤਰਾਂ ਦੇ ਵਿਚਾਲੇ ਆਪਸੀ ਝਗੜਾ ਸ਼ੁਰੂ ਹੋ ਗਿਆ। ਇੱਕ ਪੁੱਤਰ ਉਹਦਾ ਬਹਾਦਰ ਸ਼ਾਹ, ਉਹ ਦਸਵੇਂ ਪਾਤਸ਼ਾਹ ਨੂੰ ਬੇਨਤੀ ਕਰਦਾ ਮਦਦ ਲਈ, ਠੀਕ ਹੈ। ਸਾਰਿਆਂ ਨੇ, ਇਤਿਹਾਸਕਾਰਾਂ ਨੇ ਵੱਖਰੇ ਵੱਖਰੇ ਤਰੀਕੇ ਨਾਲ ਉਹ ਗੱਲਾਂ ਦੱਸੀਆਂ ਆ, ਕਿਸੇ ਨੇ ਕਿਸੇ ਤਰੀਕੇ ਨਾਲ, ਕਿਸੇ ਨੇ ਕਿਸੇ ਨਾਲ, ਵੀ ਦਸਵੇਂ ਪਾਤਸ਼ਾਹ ਇੱਥੋਂ ਤਲਵੰਡੀ ਤੋਂ ਤੁਰ ਪਏ ਸਾਊਥ ਵਾਲੇ ਪਾਸੇ ਨੂੰ, ਰਾਹ ਦੇ ਵਿੱਚ ਜਾ ਕੇ ਕਿਸੇ ਸਟੇਜ ਤੇ ਵਖਰੇਵਾਂ ਹੋ ਗਿਆ, ਗੱਲ ਨਹੀਂ, ਉਹਨੇ ਵਾਅਦੇ ਕੀਤੇ ਕੋਈ ਜੋ ਵੀ ਆ, ਪਰ ਜਿਹੜੀ ਮੰਗ ਰੱਖੀ ਦਸਵੇਂ ਪਾਤਸ਼ਾਹ ਨੇ ਔਰ ਜਿਹੜਾ ਵਾਅਦਾ ਕੀਤਾ ਬਹਾਦਰ ਸ਼ਾਹ ਨੇ ਦਸਵੇਂ ਪਾਤਸ਼ਾਹ ਨਾਲ, ਕੌਮ ਨੂੰ ਕੀ ਦਿੱਤਾ ਉਹਨੇ ਉਹਦੇ ਬਦਲੇ 'ਚ, ਉਹ ਸੁਣਿਓ।
ਉਹ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ Singh ਜੀ ਮਹਾਰਾਜ ਨੂੰ ਚਿੱਠੀ ਲਿਖਦਾ, ਮੇਰੀ ਭਰਾਵਾਂ ਦੇ ਨਾਲ ਜੰਗ ਹੋਣੀ ਆ, ਮੇਰਾ ਤੁਸੀਂ ਸਾਥ ਦਿਓ।
ਤੇ ਤੁਸੀਂ ਇਹ ਵੇਖੋ ਵੀ ਜਿਹੜਾ ਸ਼ਰਨ ਆਵੇ ਤਿਸ ਕੰਠ ਲਾਵੇ। ਮਹਾਰਾਜ ਕਹਿੰਦੇ ਠੀਕ ਆ, ਜਿਹੜਾ ਆ ਗਿਆ ਕੋਈ ਚੱਕਰ ਨਹੀਂ, ਭਾਵੇਂ ਲਾਲ ਸ਼ਹੀਦ ਕਰਵਾਏ ਸੀ ਇਹਨਾਂ ਦੇ ਪਿਤਾ ਨੇ। ਸਾਨੂੰ ਰਾਜ ਲੈ ਕੇ ਦੇਣ 'ਚ ਫਾਇਦਾ ਕੀ ਆ? ਤੇ ਬਹਾਦਰ ਸ਼ਾਹ ਨੇ ਕਿਹਾ ਸੀ, ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਇੰਡੀਆ, ਹਿੰਦੁਸਤਾਨ, ਇਹ ਭਾਰਤ ਦੇਸ਼ ਰਹੂਗਾ, ਸਿੱਖਾਂ ਦੇ ਉੱਤੇ ਇਸ ਦੇਸ਼ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਜਿਹੜਾ ਵੀ ਸਿੱਖਾਂ ਦੇ ਵਿੱਚ ਮੌਕੇ ਦਾ ਜਥੇਦਾਰ ਹੋਊਗਾ, ਤੁਹਾਡੇ ਤੋਂ ਬਾਅਦ ਗੁਰੂ ਹੋਵੇ, ਜਥੇਦਾਰ ਹੋਵੇ, ਉਹ ਜੋ ਫੈਸਲਾ ਕਰੂਗਾ ਸਿੱਖਾਂ ਤੇ ਲਾਗੂ ਹੋਊਗਾ। ਸਿੱਖਾਂ ਕੋਲੇ ਦੂਜੀਆਂ ਕੌਮਾਂ ਦੀ ਦਰਖਾਸਤ ਤਾਂ ਚਲੀ ਜਾ ਸਕਦੀ ਆ, ਪਰ ਦੂਜੀਆਂ ਕੌਮਾਂ ਦੇ ਦੂਜੇ ਦੇਸ਼ਾਂ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਤੇ ਉਹ ਜਥੇਦਾਰ ਦੀ ਮਰਜ਼ੀ ਆ ਉਸ ਦਰਖਾਸਤ ਦੇ ਅਧੀਨ ਆਪਦੇ ਸਿੰਘਾਂ ਨੂੰ ਕੀ ਸਜ਼ਾ ਦਿੰਦੇ ਆ।
ਠੀਕ ਹੈ ਜੀ। ਭਈ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ Singh ਨਾਲ ਨੂੰ ਜਦੋਂ ਚਿੱਠੀ ਲਿਖੀ, ਜਦੋਂ ਮੰਗ ਕੀਤੀ ਵੀ ਮੇਰੀ ਮਦਦ ਕਰੋ, ਤੇ ਗੁਰੂ ਸਾਹਿਬ ਨੇ ਪੁੱਛਿਆ ਵੀ ਸਾਨੂੰ ਕੀ ਮਿਲੂਗਾ ਇਹਦੇ ਵਿੱਚੋਂ ਤੇਰੀ ਮਦਦ ਕਰਕੇ? ਫਿਰ ਉਹ ਉਹ ਵਾਅਦਾ ਕਰਦਾ ਵੀ ਜਿੰਨਾ ਚਿਰ ਦੁਨੀਆ ਰਹੂਗੀ, ਧਰਤੀ ਰਹੂਗੀ, ਹਿੰਦੁਸਤਾਨ ਵਿੱਚ ਸਿੱਖਾਂ ਦੇ ਉੱਤੇ ਕਿਸੇ ਵੀ ਸਰਕਾਰ ਦਾ, ਕਿਸੇ ਦੇਸ਼ ਦਾ ਕਾਨੂੰਨ ਲਾਗੂ ਨਹੀਂ ਹੋਊਗਾ। ਤੇ ਗੁਰੂ ਗੋਬਿੰਦ Singh ਮੰਨ ਗਏ। ਬਹਾਦਰ ਸ਼ਾਹ ਕੋਲ ਅਜੇ ਰਾਜ ਹੈ ਨਹੀਂ, ਬਾਪ ਦੀ ਡੈਥ ਹੋਈ ਆ, ਅਜੇ ਰਾਜ ਹੈ ਨਹੀਂ ਉਹਦੇ ਕੋਲ ਆਪਣੇ ਕੋਲ। ਤੇ ਉਹ ਇਹ ਕਹਿ ਰਿਹਾ ਜਿੰਨਾ ਚਿਰ ਧਰਤੀ ਰਹੂਗੀ। ਗੁਰੂ ਗੋਬਿੰਦ Singh ਨੇ ਪੁੱਛਿਆ ਨਹੀਂ ਵੀ ਜਦੋਂ ਅਜੇ ਤਾਂ ਤੇਰੇ ਕੋਲ ਖੁਦ ਹੈ ਨਹੀਂ, ਤੇਰੇ ਬਾਪ ਦੇ ਮਰਨ ਤੋਂ, ਤੇਰਾ ਬਾਪ ਮਰ ਗਿਆ, ਉਹਦਾ ਬਾਪ ਮਰ ਗਿਆ, ਉਹਦਾ ਬਾਪ ਮਰ ਗਿਆ, ਜਦੋਂ ਤੂੰ ਮਰੇਗਾ ਤੇਤੋਂ ਬਾਅਦ ਤੇਰੇ ਪੁੱਤ ਬਾਕੀ ਲੜਨਗੇ, ਜਿਹੜਾ ਰਾਜ ਦਵਾ ਦਊਗਾ ਉਹ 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 ਉਹਦੇ ਨਾਲ ਉਹਦਾ ਕਬਜ਼ਾ ਹੋ ਜਾਊਗਾ। ਤੂੰ ਸਾਡੇ ਨਾਲ ਇਹ ਵਾਅਦਾ ਕਿੱਦਾਂ ਕਰਦਾ, ਫਿਰ ਇਹਦੀ ਦੁਨੀਆ ਤੱਕ ਤੂੰ ਸਾਨੂੰ ਇਹ ਹੱਕ ਦੇ ਕੇ ਚੱਲਾ। ਗੁਰੂ ਗੋਬਿੰਦ Singh ਨੇ ਕੋਈ ਸਵਾਲ ਨਹੀਂ ਪੁੱਛਿਆ ਔਰ ਉਹਨੇ ਇਹ ਗੱਲ ਸਿੱਖਾਂ ਨੂੰ ਕਹਿ ਦਿੱਤੀ ਗੁਰੂ ਗੋਬਿੰਦ Singh ਨੇ ਵੀ ਲਓ ਵੀ ਸਿੱਖੋ, ਹੁਣ ਇੰਡੀਆ ਦੇ ਵਿੱਚ ਚਾਹੇ ਇੰਦਰਾ ਦੀ ਸਰਕਾਰ ਆ ਜਾਏ, ਚਾਹੇ ਭਲਕੇ ਨੂੰ ਮੋਦੀ ਦੀ ਸਰਕਾਰ ਆ ਜਾਏ, ਜੇ ਹੋਰ ਕੋਈ ਕਮਲਾ ਖੜ ਗਿਆ ਸਟੇਜ ਤੇ ਉਹਨੂੰ ਸ਼ਾਇਦ ਨਾਮ ਵੀ ਲੈ ਦੇਣੇ ਆ। ਵੀ ਹੋ ਸਕਦਾ ਭਲਕੇ ਨੂੰ ਕੋਈ ਸਿੱਖ ਮਨਮੋਹਨ Singh ਬਣੇ ਪ੍ਰਧਾਨ ਮੰਤਰੀ, ਹੋ ਸਕਦਾ ਨਹਿਰੂ ਕਿਸੇ ਨਹਿਰੂ ਦੀ ਗੰਗੂ ਦੀ ਕੁੱਲ ਦੇ ਵਿੱਚੋਂ ਕੋਈ ਨਹਿਰੂ ਦੀ ਕੁੜੀ ਬਣੇ, ਕੋ ਤੁਹਾਡੇ ਤੁਹਾਡੇ ਉੱਤੇ ਕਿਸੇ ਕਿਸੇ ਦਾ ਕਾਨੂੰਨ ਲਾਗੂ ਨਹੀਂ ਹੋਊਗਾ। ਐ ਐ ਐ ਕਮਲ ਸਿਰ ਤੇ ਚੱਕੀ ਫਿਰਦੇ ਹਾਂ ਅਸੀਂ। ਇਹ ਨਹੀਂ ਹੈ ਵੀ ਇਕੱਲਾ ਭਾਰ ਲੱਦਿਆ ਆਇਆ ਅਸੀਂ ਇੱਦਾਂ, ਅਕਲ ਕੱਢ ਕੇ ਬਾਹਰ ਮਾਰੀ, ਮਜਾਲ ਆ ਕੋਈ ਕੋਈ ਨੇੜੇ ਲੌਜਿਕ ਕੋ ਨੇੜੇ ਲੰਘ ਜਾਏ।
ਮੈਂ ਕੱਲ੍ਹ ਗੱਲ ਕਰਦਾ ਸੀ ਨਾ ਵੀ ਜਦੋਂ ਕੋਈ ਮਰਦਾ, ਅਸੀਂ ਫਿਊਨਰਲ ਤੇ ਜਾ ਕੇ ਦੇਖੀਏ, ਜਿਹੜਾ ਮਰ ਚੁੱਕਾ ਹੁੰਦਾ ਨਾ, ਇੱਦਾਂ ਸਾਹਮਣੇ ਲਾਸ਼ ਪਈ ਹੁੰਦੀ ਆ, ਉਹਦਾ ਨਾਂ ਲੈ ਲੈ ਕੇ ਸਟੇਟਮੈਂਟਾਂ ਦੇਈ ਜਾਣਗੇ। ਇਹ ਮੈਨੂੰ ਪਰਸੋਂ ਪਰਸੋਂ ਮਿਲਿਆ ਜੀ, ਪਿਛਲੇ ਹਫਤੇ ਸਾਡੇ ਘਰ ਆਇਆ, ਮੈਨੂੰ ਇੱਦਾਂ ਕਹਿ ਕੇ ਗਿਆ, ਪਿਛਲੇ ਹਫਤੇ ਗੁਰਦੁਆਰੇ ਆਇਆ, ਸਾਨੂੰ ਇੱਦਾਂ ਕਹਿ ਕੇ ਗਿਆ। ਹੁਣ ਜਾਣੀ ਕਿਹੜਾ ਬੰਦਾ ਉਹਨੂੰ ਇੱਦਾਂ ਮਰੇ ਉਹਨੂੰ ਹਿਲਾ ਕੇ ਪੁੱਛੇ ਵੀ ਤੂੰ ਕਮਲਿਆ, ਤੂੰ ਸਾਡੇ ਨਾਲ ਤਾਂ ਇਹ ਗੱਲਾਂ ਕਰਦਾ ਸੀ, ਉੱਥੇ ਜਾ ਕੇ ਆ ਕੇ ਆਇਆ। ਘਰ ਦੇ ਪੁੱਛਣ, ਕਿੱਦਾਂ ਪੁੱਛ ਲੈਣ ਉਹ? ਹੁਣ ਜੇ ਕੋਈ ਟੋਕੇ ਉੱਥੇ ਉੱਥੇ ਫੇਰ ਬੁਰਾ ਬੁਰਾ ਪਊਗਾ। ਅਸੀਂ ਬੇਸ਼ਰਮ ਹੁੰਨੇ ਆ, ਸਾਡਾ ਕੀ ਆ? ਅਸੀਂ ਗੁਰੂ ਸਾਹਿਬ ਦੀ ਪਰਵਾਹ ਨਹੀਂ ਕਰਦੇ, ਢੀਠ ਹੁੰਨੇ ਅਸੀਂ। ਸ਼ਹੀਦਾਂ ਦੀਆਂ ਹੱਡੀਆਂ ਵੇਚਦੇ ਹਾਂ, ਲਾਸ਼ਾਂ ਵੇਚਦੇ ਹਾਂ, ਸਾਡੀ ਦੁਕਾਨ ਚੱਲਣੀ ਚਾਹੀਦੀ, ਸਾਡਾ ਟੱਬਰ, ਸਾਡਾ ਢਿੱਡ ਭਰਨਾ ਚਾਹੀਦਾ। ਜਾਣੀ ਇਹ ਗੱਲਾਂ ਕੋਈ ਇਹਨਾਂ ਨੂੰ ਇੱਦਾਂ ਥੋੜ੍ਹੀ ਪੇ ਕੋਈ ਅਣਖ ਤੇ ਕਿਸੇ ਗੈਰਤ ਤੇ ਕੋਈ ਸੱਟ ਵੱਜਦੀ ਹੋਵੇ, ਹਲੂਣਾ ਆਉਂਦਾ ਹੋਵੇ ਵੀ ਮੈਂ ਬਦਬਖਤੀਆਂ ਕਰ ਰਿਹਾ ਆ, ਮੈਂ ਅਵਾਰਾ ਪਸ਼ੂਆਂ ਵਾਂਗ ਫਿਰ ਰਿਹਾ ਆ। ਕੱਲ੍ਹ ਵੀ ਇੱਕ ਵੀਰ ਦਾ ਮੈਸੇਜ ਆਇਆ, ਕਹਿੰਦੇ ਜੀ ਤੁਸੀਂ ਇਹ ਗੱਲ ਕਹੀ ਵੀ ਮਰਾਸੀਆਂ ਦਾ ਮੁੰਡਾ ਆ, ਵੀ ਕੀ ਗੱਲ ਸਿੱਖ ਕੋਈ ਮਰਾਸੀ ਸਿੱਖ ਨਹੀਂ ਬਣ ਸਕਦਾ? ਭਾਈ ਸਿੱਖ ਬਣ ਸਕਦਾ ਆ, ਮੁਸਲਮਾਨ ਵੀ ਸਿੱਖ ਬਣ ਸਕਦਾ, ਕੋਈ ਵੀ ਬਣ ਸਕਦਾ। ਗੱਲ ਇਹ ਆ, ਜਿਹੜਾ ਬੰਦਾ ਬਣਦਿਆਂ ਸਾਰ ਭਾਪਾ ਬਣਦਾ ਆ ਨਾ, ਜਿਹੜਾ ਕੌਮ ਦੀ ਠੇਕੇਦਾਰੀ ਚੱਕਦਾ ਆ, ਉਹ ਸਮਝ ਲਓ ਏਜੰਡੇ ਦੇ ਤਹਿਤ ਆਇਆ। ਜਿਹੜੀ ਇਹ ਗੁਰਦੁਆਰਿਆਂ 'ਚ ਨਾ ਅਸੀਂ, ਕਿਉਂਕਿ ਮੈਂ ਅਠਾਸੀ ਤੋਂ ਅਸੀਂ ਗੁਰਦੁਆਰੇ 'ਚ ਸੇਵਾ ਕਰਦੇ ਹਾਂ, ਜਿਹੜੀ ਇਹ ਬਿਰਤੀ ਆ ਨਾ, ਇਹ ਬਿਰਤੀ ਵਾਲਾ ਬੰਦਾ ਜਦੋਂ ਗੁਰਦੁਆਰੇ ਵੜੂਗਾ ਨਾ, ਮਤਲਬ ਪਹਿਲੇ ਦਿਨ ਗੁਰਦੁਆਰੇ ਆਇਆ, ਤੁਸੀਂ ਕਦੇ ਅਜ਼ਮਾ ਕੇ ਦੇਖ ਲਿਓ, ਤੁਸੀਂ ਗੁਰਦੁਆਰੇ ਚਾਦਰਾਂ ਵਿਛਾਉਣੀਆਂ ਹੋਣ, ਕੋਈ ਕੰਮ ਕਰਨਾ ਹੋਵੇ, ਨਵੇਂ ਬੰਦਿਆਂ ਨੂੰ ਦਸ ਨਵੇਂ ਬੰਦਿਆਂ ਨੂੰ ਨਾਲ ਆਵਾਜ਼ ਮਾਰ ਲਿਓ ਵੀ ਆਇਓ ਜੀ ਹੈਲਪ ਕਰਵਾਇਓ, ਠੀਕ ਹੈ। ਹੈਲਪ ਉਹਨਾਂ ਤੋਂ ਆਵਾਜ਼ ਮਾਰ ਕੇ ਉਹਨਾਂ ਨੂੰ ਕੰਮ ਦੱਸਿਓ ਵੀ ਆ ਜੀ ਚਾਦਰ ਫੜ ਕੇ ਚਾਰ ਜਣੇ ਆ ਚਾਦਰ ਵਿਛਾਇਓ ਆਪਣੀ, ਆ ਤੁਸੀਂ ਚਾਰ ਜਣੇ ਚਾਦਰ ਲੈ ਕੇ ਉਸ ਖੁੰਝੇ ਤੇ ਵਿਛਾ ਦਿਓ। ਉਹ 'ਚੋਂ ਨੋਟ ਕਰਿਓ, ਉਹ 'ਚ ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਇੱਕ ਤਾਂ ਉਹ ਹੋਣਗੇ ਜੋ ਤੁਸੀਂ ਕੰਮ ਕਿਹਾ ਆ ਉਹਨੀ ਕਰ ਦੇਣਾ, ਤੇ ਦੂਜੇ ਹੁੰਦੇ ਲੀਡਰ ਟਾਈਪ, ਉਹਨਾਂ ਨੂੰ ਪਤਾ ਕੁਛ ਹੋਵੇ ਚਾਹੇ ਨਾ ਪਤਾ ਹੋਵੇ, ਉਹਨਾਂ ਨੂੰ ਸਾਈਕੋਲੋਜੀਕਲੀ ਬੇਇੱਜ਼ਤੀ ਮਹਿਸੂਸ ਹੁੰਦੀ ਆ ਵੀ ਸਾਨੂੰ ਕਿਸੇ ਨੇ ਕੰਮ ਕਿਹਾ ਤੇ ਹੁਣ ਅਸੀਂ ਕਰਨ ਲੱਗੇ ਹਾਂ, ਅਸੀਂ ਤਾਂ ਲੀਡਰ ਹਾਂ। ਮੂੰਹੋਂ ਨਹੀਂ ਕਹਿਣਗੇ ਉਹ, ਠੀਕ ਹੈ, ਪਰ ਉਹਨਾਂ ਦਾ ਸੁਭਾਅ, ਆਦਤਾਂ ਉਹਨਾਂ ਦੀਆਂ ਇੱਦਾਂ ਦੀਆਂ ਘੜੀਆਂ ਹੁੰਦੀਆਂ। ਉਹਨਾਂ ਨੂੰ ਜਦੋਂ ਵੀ ਤੁਸੀਂ ਇੱਕ ਕੰਮ ਕਹਿੰਦੇ ਆ ਨਾ, ਤੇ ਉਦੋਂ ਹੀ ਉਹ ਉਹਦੇ ਬਰਾਬਰ ਉਹਦੇ ਬਦਲੇ 'ਚ ਤੁਹਾਨੂੰ ਦੂਜਾ ਕੰਮ ਕਹਿ ਦੇਣਗੇ।
ਜੇ ਤੁਸੀਂ ਕੋਈ ਛੋਟੀ ਜਿਹੀ ਗੱਲ ਉਹਨਾਂ ਨੂੰ, ਛੋਟੀ ਜਿਹੀ ਤੁਸੀਂ ਕਹੋ ਪਿਆ ਪਾਣੀ ਦਾ ਗਲਾਸ ਫੜਾਈ ਮੈਨੂੰ, ਠੀਕ ਹੈ, ਉਹਨਾਂ ਨੇ ਕਹਿਣਾ ਮੇਰੇ ਹੱਥ 'ਚ ਪੈਨ ਆ, ਪਹਿਲਾਂ ਮੈਂ ਪੈਨ ਰੱਖ ਲਵਾਂ ਫਿਰ ਮੈਂ ਕਰਦਾ। ਜਾਂ ਗਾਹਾਂ ਇੱਕ ਇੱਥੇ ਟਿਕਟੌਕ ਤੇ ਵੀਡੀਓ ਘੁੰਮਦੀ ਸੀ, ਉਹ ਮੁੰਡਾ ਕੰਪਿਊਟਰ ਤੇ ਕੰਮ ਕਰਦਾ ਹੁੰਦਾ, ਉਹ ਕੁਛ ਮੰਗਦਾ ਆ, ਸ਼ਾਹ ਮੁੰਡੇ ਨੇ ਮੰਗਿਆ ਮੇਰਾ ਖਿਆਲ ਹੈ, ਮੁੰਡੇ ਨੇ ਪਾਣੀ ਦਾ ਗਲਾਸ ਮੰਗਿਆ, ਆਪਣੀ ਮਾਂ ਨੂੰ ਆਵਾਜ਼ ਮਾਰੀ ਜਾਂ ਸ਼ਾਇਦ ਆਹੋ, ਠੀਕ ਹੈ, ਤੇ ਉਹਦੀ ਮਾਂ ਨੇ ਉਹਦੇ ਗਾਹਾਂ ਬਾਪ ਨੂੰ ਕਹਿ ਦਿੱਤਾ ਵੀ ਸੁਣਿਓ ਜੀ ਵੀ ਪਾਣੀ ਦਾ ਗਲਾਸ ਲਿਆਇਓ। ਉਹਨੂੰ ਗਾਹਾਂ ਨੂੰਹ ਨੂੰ ਕਹਿ ਦਿੱਤਾ ਵੀ ਬੇਟਾ ਪਾਣੀ ਦਾ ਗਲਾਸ ਦੇਈਂ, ਤੇ ਨੂੰਹ ਨੇ ਨਹੀਂ ਨੂੰਹ ਨੇ ਮੰਗਿਆ ਸੀ, ਹਾਂ ਨੂੰਹ ਨੇ ਆਪਣੇ ਘਰ ਵਾਲੇ ਨੂੰ ਕਿਹਾ ਵੀ ਦੇਖਿਓ ਮੈਨੂੰ ਪਾਣੀ ਦਾ ਗਲਾਸ ਦਿਓ। ਉਹਨੇ ਗਾਹਾਂ ਮਾਂ ਨੂੰ ਆਵਾਜ਼ ਮਾਰਤੀ ਵੀ ਮੰਮੀ ਪਾਣੀ ਦਾ ਗਲਾਸ ਲਿਆਈ। ਉਹਨੇ ਘਰ ਵਾਲੇ ਨੂੰ ਕਹਿ ਦਿੱਤਾ ਵੀ ਇੱਕ ਪਾਣੀ ਦਾ ਗਲਾਸ ਦਿਓ। ਘਰ ਵਾਲੇ ਨੇ ਗਾਹਾਂ ਨੂੰਹ ਨੂੰ ਆਵਾਜ਼ ਮਾਰ ਦਿੱਤੀ ਵੀ ਬੇਟਾ ਪਾਣੀ ਦਾ ਗਲਾਸ ਦੇ। ਉਹ ਗਈ ਪਾਣੀ ਦਾ ਗਲਾਸ ਲਿਆ ਕੇ ਸਹੁਰੇ ਨੂੰ ਫੜਾ ਦਿੱਤਾ। ਸਹੁਰੇ ਨੇ ਆਪਣੀ ਘਰ ਵਾਲੀ ਨੂੰ ਦੇ ਦਿੱਤਾ, ਘਰ ਵਾਲੀ ਨੇ ਆਪਣੇ ਗਾਹਾਂ ਮੁੰਡੇ ਨੂੰ ਦੇ ਦਿੱਤਾ, ਮੁੰਡੇ ਨੇ ਗਾਹਾਂ ਘਰ ਵਾਲੀ ਨੂੰ ਫੜਾ ਦਿੱਤਾ। ਜਿਨ੍ਹਾਂ ਨੇ ਡੱਕਾ ਤੋੜਨਾ ਨਹੀਂ ਨਾ ਜ਼ਿੰਦਗੀ 'ਚ, ਇਹ ਇਹ ਜਦੋਂ ਇਹਨਾਂ ਬੰਦਿਆਂ ਨੂੰ ਤੁਸੀਂ ਦੋ ਮਿੰਟ ਦੇ ਕੰਮ ਦੇ ਉੱਤੇ ਪੰਜ ਮਿੰਟ ਲੱਗਦੇ ਆ ਪਰਸਨੈਲਿਟੀ ਨੂੰ ਇੱਦਾਂ ਉਛਲ ਕੇ ਬਾਹਰ ਆਉਣ 'ਚ, ਕਿਤੇ ਵੀ ਚਾਹੇ ਸੇਵਾ ਕਰਦੇ ਹੋਣ। ਇਹਨਾਂ ਇਹਨਾਂ ਇਹ ਨਸਲਾਂ ਨੂੰ ਇਹ ਲੱਗਦਾ ਆ ਵੀ ਅਸੀਂ ਤਾਂ ਲੀਡਰੀ ਕਰਨ ਲਈ ਜੰਮੇ ਆ। ਇਹ ਜਿੱਥੇ ਜਾਣਗੇ ਪਹਿਲੇ ਦਿਨ ਹੀ ਦੱਸਣ ਲੱਗ ਪੈਣਗੇ। ਤੇ ਉਹ ਉਬਾਲਾ ਆਉਂਦਾ ਹੁੰਦਾ ਜਿਹੜਾ ਨੌਲੇਜ ਆ। ਮੈਂ ਤੁਹਾਨੂੰ ਅੱਗੇ ਕਈ ਵਾਰ ਗੱਲ ਕਹਿ ਹਟਿਆ, ਮੈਂ New Zealand ਆਇਆ, ਦੂਜਾ ਦਿਨ ਸੀ ਮੇਰਾ ਇੱਥੇ ਸਤਾਸੀ ਵਿੱਚ। ਹੁਣ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਵੀ ਇੰਡੀਆ ਇੱਦਾਂ ਮੈਂ ਪੜ੍ਹਿਆ ਲਿਖਿਆ ਆ। ਅਸੀਂ ਅਕਸਰ ਜਿੱਥੇ ਚੌਂ ਜਣਿਆਂ ਨੇ ਬਹਿਣਾ ਵੀ ਦੇਸ਼ ਉਹਨਾਂ ਦੀਆਂ ਰਾਜਧਾਨੀਆਂ ਦੇ ਨਾਂ ਜਾਂ ਦੇਸ਼ ਤੇ ਉਹਨਾਂ ਦੇ ਲੋਕਾਂ ਨੂੰ ਕੀ ਕਹਿੰਦੇ, ਉੱਥੇ ਦੀ ਲੈਂਗੁਏਜ ਨੂੰ ਕੀ ਕਹਿੰਦੇ ਆ, ਠੀਕ ਹੈ। ਹੁਣ ਤੇ ਕਈ ਗੱਲਾਂ ਕਈ ਕਈ ਜਿੱਦਾਂ ਇੰਡੀਆ ਆ ਹੈ ਨਾ, ਇੰਡੀਆ ਦੇ ਲੋਕਾਂ ਨੂੰ ਜਦੋਂ ਅਸੀਂ ਕਹਿੰਦੇ ਇੰਡੀਅਨ, ਅਮਰੀਕਾ ਉੱਥੇ ਦੇ ਲੋਕਾਂ ਨੂੰ ਵਸਨੀਕਾਂ ਨੂੰ ਕਹਿੰਦੇ ਅਮਰੀਕਨ। ਹੁਣ ਕਈ ਕੰਟਰੀ ਆ ਉੱਥੇ ਇੱਦਾਂ ਏ ਐਨ ਨਹੀਂ ਨਾਲ ਲੱਗਦਾ, ਜਿੱਦਾਂ ਆਇਰ ਆਇਰਲੈਂਡ ਆ ਉੱਥੇ ਦੇ ਲੋਕਾਂ ਨੂੰ ਆਇਰਿਸ਼ ਕਹਿੰਦੇ ਆ। ਹੁਣ ਉਹ ਗੱਲਾਂ ਪੜ੍ਹੀਆਂ ਸੀ, ਦਿਮਾਗ ਸੀ, ਅਠਾਰਾਂ ਕੁ ਸਾਲ ਉਮਰ ਸੀ ਮੇਰੀ।